ਸ੍ਰੀ ਮੁਕਤਸਰ ਸਾਹਿਬ ਦੀ ਧਰਤੀ, ਬੜਾ ਪਾਵਨ ਇਤਿਹਾਸ ਹੈ ਇਹਨਾਂ ਦਿਨਾਂ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਖਿਦਰਾਣੇ ਦੀ ਢਾਬ ਪਾਸ ਪੁੱਜਦੇ ਨੇ। ਇੱਥੇ ਪਾਣੀ ਦਾ ਪ੍ਰਬੰਧ ਸੀ ਪੀਣ ਵਾਲੇ, ਤੇ ਰੇਤਲਾ ਇਲਾਕਾ ਸੀ ਇਹ ਬਿਲਕੁਲ, ਕਿੱਕਰਾਂ ਦੇ ਰੁੱਖ, ਝਾੜੀਆਂ ਦੇ ਰੁੱਖ ਸਨ, ਬਹੁਤ ਜ਼ਿਆਦਾ ਰੇਤਲਾ ਇਲਾਕਾ ਸੀ ਇਹ। ਪੀਣ ਵਾਸਤੇ ਪਾਣੀ ਵੀ ਨਹੀਂ ਸੀ ਮਿਲਦਾ ਕਿਤੇ। ਤਾਂ ਆਖਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ ਕਿ ਤੁਸੀਂ ਜਲਦੀ ਰਾਮਿਆਣਾ ਤੋਂ ਅੱਗੇ ਚੱਲਦੇ ਹੋਇਆਂ ਖਿਦਰਾਣੇ ਦੀ ਢਾਬ ਵੱਲ ਨੂੰ ਵਧੋ, ਤੇ ਖਿਦਰਾਣੇ ਦੀ ਢਾਬ ਦੇ ਪਾਸ ਪੁੱਜ ਕੇ ਇੱਕ ਝਾੜੀਆਂ ਦੇ ਵਿੱਚ ਝਿੜੀ ਹੈ ਇੱਕ ਉੱਥੇ, ਉਸ ਝਿੜੀ ਦੇ ਉੱਪਰ ਦਸਤਾਰਾਂ ਲਪੇਟ ਦਿੱਤੀਆਂ ਗਈਆਂ ਨੇ, ਝਾੜੀਆਂ ਤੇ ਚੋਲੇ ਪਾ ਦਿੱਤੇ ਗਏ ਨੇ, ਕਛਹਿਰੇ ਸੁੱਕਣੇ ਪਾ ਦਿੱਤੇ ਗਏ ਨੇ ਕਿ ਸਾਹਮਣੇ ਵਾਲੀ ਫੌਜ ਆਉਣ ਵਾਲੀ ਨੂੰ ਇਹ ਲੱਗੇ ਵੀ ਇੱਥੇ ਇੱਕ ਫੌਜ ਦਾ ਕੈਂਪ ਹੈ, ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਰੁਕੀ ਹੋਈ ਹੈ। ਕਿਸੇ ਦੀ ਹਿੰਮਤ ਨਹੀਂ ਪੈਂਦੀ ਇਸ ਝਾੜੀ ਦੇ ਪਾਸ ਜਾਣ ਦੀ। ਸਾਰੇ ਦੂਰੋਂ ਖੜ ਕੇ ਅੰਦਾਜ਼ੇ ਲਾਉਂਦੇ ਨੇ ਵੀ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਬਹੁਤ ਵੱਡੀ ਫੌਜ ਹੈ। ਕਹਿੰਦੇ ਕਈ ਘੰਟੇ ਇਹ ਯੁੱਧ ਚੱਲਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੋਂ ਕੁਝ ਕੁ ਦੂਰੀ ਦੇ ਉੱਤੇ ਇੱਕ ਟਿੱਬੀ ਸੀ, ਜਿਸ ਨੂੰ ਸ਼ਾਹੀ ਟਿੱਬੀ ਕਿਹਾ ਜਾਂਦਾ ਹੈ, ਜਿਸ ਨੂੰ ਟਿੱਬੀ ਸਾਹਿਬ ਜਿੱਥੇ ਗੁਰਦੁਆਰਾ ਹੈ ਉਹ ਜਗ੍ਹਾ ਦੇ ਉੱਤੇ ਗੁਰਦੁਆਰਾ ਬਣਿਆ ਹੋਇਆ ਹੈ। ਉੱਥੇ ਮਹਾਰਾਜ ਟਿੱਬੀ ਤੇ ਖੜੋ ਕੇ ਸਾਰਾ ਯੁੱਧ ਵੇਖ ਰਹੇ ਸਨ। ਸਾਹਮਣੇ ਗੋਲੀਆਂ ਚੱਲਦੀਆਂ ਨੇ, ਇਧਰੋਂ ਸਿੱਖ ਵੀ ਗੋਲੀਆਂ ਦੇ ਜਵਾਬ ਦਿੰਦੇ ਨੇ। ਕਹਿੰਦੇ ਖਾਲਸਿਆਂ 'ਚ ਇੰਨੀ ਕੁ ਚੜ੍ਹਦੀ ਕਲਾ ਸੀ, ਕਵੀਆਂ ਦੇ ਇਹ ਬੋਲ ਹਿਰਦਿਆਂ ਨੂੰ ਟੁੰਬ ਲੈਂਦੇ ਨੇ। ਜਦੋਂ ਅਸੀਂ ਉਹਨਾਂ ਜੁਝਾਰੂਆਂ ਬਾਬਤ ਪੜ੍ਹਦੇ ਹਾਂ, ਸ਼ਹੀਦਾਂ ਬਾਬਤ ਪੜ੍ਹਦੇ ਹਾਂ, ਉਹ ਕਵੀ ਲਿਖਦੇ ਨੇ, ਜਾਂ ਦਿਨ ਤੇ ਖਾਲਸਾ ਸਜਾਇਓ ਸ੍ਰੀ ਗੁਰੂ ਗੋਬਿੰਦ ਸਿੰਘ, ਤਾਂ ਦਿਨ ਤੇ ਸ਼ਾਨ ਕੀ ਸ਼ਾਹੀ ਸਵਾ ਭਈ ਹੈ। ਵੀ ਜਿੱਦਣ ਤੁਸੀਂ ਖਾਲਸਾ ਸਾਜਿਆ ਏ ਨਾ, ਵੱਡੇ ਵੱਡੇ ਪਾਤਸ਼ਾਹਾਂ ਦੀ ਪਾਤਸ਼ਾਹੀ ਮਿੱਟੀ ਵਿੱਚ ਮਿਲ ਗਈ ਹੈ। ਉਹਨਾਂ ਇਹ ਵੀ ਲਿਖਿਆ, ਪੰਜ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੇ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਕਿ ਤੇਰੇ ਖਾਲਸੇ ਦੀ ਐਸੀ ਚੜ੍ਹਦੀ ਕਲਾ ਸੀ ਕਿ ਵੈਰੀ ਦੋ ਕਦਮ ਉਸ ਕੈਂਪ ਵੱਲ ਨੂੰ ਵੱਧਦਾ ਸੀ ਜਿੱਥੇ ਫੌਜ ਰੁਕੀ ਹੋਈ ਸੀ, ਖਾਲਸਾ ਫੌਜ, ਤੇ ਚਾਰ ਕਦਮ ਪਿੱਛੇ ਨੂੰ ਜਾਂਦਾ ਸੀ। ਉਹਨਾਂ ਦੀ ਵਜ੍ਹਾ ਇਹ ਸੀ, ਉਹਨਾਂ ਦੇ ਮਨਾਂ ਵਿੱਚ ਇਹ ਗੱਲ ਸੀ ਕਿ ਇਹਨਾਂ ਦੇ ਵਿੱਚ ਕਲਗੀਆਂ ਵਾਲਾ ਬੈਠਾ ਹੋਇਆ ਏ ਤੇ ਉਹਦਾ ਤੀਰ ਸਵਾ ਮੀਲ ਤੱਕ ਮਾਰ ਕਰਦਾ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਦੇ ਬਾਬਤ ਜ਼ਿਕਰ ਮਿਲਦਾ ਹੈ ਕਿ ਮਹਾਰਾਜ ਨੌ ਟੰਕੀ ਤੀਰ ਵਰਤਦੇ ਸਨ, ਚਲਾਉਂਦੇ ਸਨ। ਭਾਵ ਉਹੋ ਹੀ ਮਨੁੱਖ ਉਹ ਤੀਰ ਚਲਾ ਸਕਦਾ ਸੀ ਜਿਹਦੀ ਬਾਂਹ ਦੇ ਵਿੱਚ ਦੋ ਸੌ ਪੱਚੀ ਕਿਲੋ ਵਜਨ ਚੁੱਕਣ ਦਾ ਪ੍ਰੈਸ਼ਰ ਪਾਵਰ ਹੋਵੇ।
ਇੱਕ ਟੰਕ ਪੱਚੀ ਕਿਲੋ ਦਾ ਹੁੰਦਾ, ਨੌ ਟੰਕ ਦੋ ਸੌ ਪੱਚੀ ਕਿਲੋ। ਜਿਹੜਾ ਹੱਥ ਦੋ ਸੌ ਪੱਚੀ ਕਿਲੋ ਇੱਕ ਹੱਥ ਨਾਲ ਚੁੱਕ ਸਕਦਾ ਹੋਵੇ, ਉਹ ਉਸ ਤੀਰ ਨੂੰ ਚਲਾ ਸਕਦਾ ਸੀ। ਤੇ ਮਹਾਰਾਜ ਜਦੋਂ ਕੰਨ ਤੱਕ ਉਸ ਤੀਰ ਨੂੰ ਖਿੱਚਦੇ ਸਨ ਨਾ, ਤੇ ਉਹ ਸੌ ਸੌ ਸਿਪਾਹੀਆਂ ਦੇ ਸੀਨਿਆਂ ਨੂੰ ਪਾੜ ਕੇ ਲੰਘ ਜਾਂਦਾ ਸੀ, ਐਸਾ ਤੀਰ ਹੁੰਦਾ ਸੀ। ਤੇ ਉਹਨਾਂ ਸਿਪਾਹੀਆਂ ਦੇ ਮਨਾਂ ਵਿੱਚ ਇਹ ਗੱਲ ਬੈਠੀ ਹੈ ਕਿ ਕਲਗੀਆਂ ਵਾਲੇ ਦੇ ਤੀਰ ਜਿਹੜੇ ਨੇ ਉਹ ਸਵਾ ਮੀਲ ਤੱਕ ਮਾਰ ਕਰਦੇ ਨੇ, ਇਸ ਕਰਕੇ ਪਤਾ ਨਹੀਂ ਕਿਹੜੇ ਤੀਰ ਨੇ ਆਉਣਾ ਹੈ ਤੇ ਸਾਡਾ ਕਈਆਂ ਦਾ ਸੋਹਿਲਾ ਪੜ ਦੇਣਾ, ਸਾਡੇ ਕਈਆਂ ਨੂੰ ਮਿੱਟੀ ਵਿੱਚ ਮਿਲਾ ਦੇਣਾ। ਤਾਂ ਆਖਦੇ ਬੜਾ ਗਹਿ ਗੱਚ ਯੁੱਧ ਹੁੰਦਾ ਹੈ ਖਿਦਰਾਣੇ ਦੀ ਢਾਬ ਦੇ ਪਾਸ। ਉਧਰੋਂ ਮੁਗਲਾਂ ਵੱਲੋਂ, ਤੁਰਕ ਫੌਜਾਂ ਵੱਲੋਂ ਇੱਕ ਗੋਲੀ ਆਉਂਦੀ ਹੈ ਤੇ ਸਿੱਖਾਂ ਨੇ ਇੱਕ ਬੰਦੂਕ ਦੇ ਵਿੱਚ ਦੋ ਦੋ ਗੋਲੀਆਂ ਪਾ ਕੇ ਚਲਾਈਆਂ ਤੇ ਇੰਨੀ ਬਹਾਦਰੀ ਨਾਲ ਲੜਦੇ ਨੇ ਨਾ, ਕਹਿੰਦੇ ਫਿਰ ਫੌਜ ਟਿਕ ਗਈ, ਜਿਵੇਂ ਚਮਕੌਰ ਦੀ ਗੜ੍ਹੀ ਦੇ ਬਾਹਰ ਬੈਠ ਗਈ ਸੀ ਫੌਜ। ਫਿਰ ਇਹਨਾਂ ਸਿੱਖਾਂ ਨੇ ਇੱਕ ਇੱਕ ਕਰਕੇ ਇਸ ਤੰਬੂ ਵਿੱਚੋਂ ਨਿਕਲਣਾ ਸ਼ੁਰੂ ਕੀਤਾ। ਕਹਿੰਦੇ ਕਈ ਘੰਟੇ ਯੁੱਧ ਚੱਲਿਆ, ਸਵੇਰ ਤੋਂ ਸ਼ਾਮਾਂ ਪੈ ਗਈਆਂ। ਅਖੀਰ ਜਾ ਕੇ ਉਹ ਚਾਲੀ ਸਿੰਘ ਸ਼ਹੀਦ ਹੁੰਦੇ ਨੇ ਤੇ ਫੌਜ ਉਹਨਾਂ ਨੂੰ ਮੋਇਆ ਜਾਣ ਕੇ, ਫੱਟੜ ਹੋਇਆਂ ਜਾਣ ਕੇ, ਸ਼ਹੀਦ ਹੋਇਆਂ ਜਾਣ ਕੇ, ਮਰਿਆ ਸਮਝ ਕੇ ਛੱਡ ਕੇ ਚਲੀ ਗਈ ਵੀ ਇੱਥੇ ਤਾਂ ਕੋਈ ਵੀ ਨਹੀਂ। ਸਾਰਾ ਕੈਂਪ ਫੋਲ ਕੇ ਦੇਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਲੱਭੇ ਹੀ ਨਹੀਂ, ਉਹਨਾਂ ਨੂੰ ਮਿਲੇ ਹੀ ਨਹੀਂ। ਉਹਨਾਂ ਨੂੰ ਲੱਗਿਆ ਵੀ ਨਹੀਂ, ਗੁਰੂ ਇੱਥੇ ਨਹੀਂ ਹੈ, ਇਹ ਤਾਂ ਕੇਵਲ ਸਿੱਖ ਸਨ। ਤੇ ਉੱਥੋਂ ਪਿੱਛੇ ਮੁੜ ਆਏ ਸਾਰੇ ਜਾਣੇ। ਮਹਾਰਾਜ ਉਸ ਟਿੱਬੀ ਤੋਂ ਉਤਰ ਕੇ ਆਉਂਦੇ ਨੇ ਤੇ ਜਦੋਂ ਉਹਨਾਂ ਲੋਥਾਂ ਨੂੰ ਵੇਖਦੇ ਨੇ ਜਿੱਥੇ ਸਿੰਘ ਸ਼ਹੀਦ ਹੋਏ ਪਏ ਨੇ, ਉਹਨਾਂ ਵਿੱਚੋਂ ਕੁਝ ਕੁ ਸਰੀਰਾਂ ਦੇ ਵਿੱਚ ਸਾਹ ਚੱਲਦੇ ਸਨ ਆਖਰੀ। ਮਹਾਰਾਜ ਉਹਨਾਂ ਦੇ ਸਿਰ ਆਪਣੀ ਗੋਦ ਵਿੱਚ ਲੈਂਦੇ ਨੇ, ਬੜਾ ਪਿਆਰ ਜਤਾਉਂਦੇ ਨੇ। ਤਦੋਂ ਉਹਨਾਂ ਬੇਨਤੀ ਕੀਤੀ, ਮਹਾਰਾਜ ਟੁੱਟੀ ਹੋਈ ਗੰਢ ਲਿਓ, ਪਾਤਸ਼ਾਹ ਵੇਦਾਵੇ ਪਾੜ ਦਿਓ। ਮੈਂ ਅਕਸਰ ਬੇਨਤੀ ਕਰਦਾ ਹੁੰਦਾ ਵੀ ਉਹਨਾਂ ਚਾਲੀਆਂ ਨੇ ਤਾਂ ਗੁਰੂ ਪਾਤਸ਼ਾਹ ਦੇ ਦਰ ਉੱਤੇ ਬੇਨਤੀਆਂ ਕਰਕੇ ਸੇਵਾ ਨਿਭਾ ਕੇ ਪ੍ਰਵਾਨ ਹੋ ਗਏ, ਅਸੀਂ ਕਦੋਂ ਪ੍ਰਵਾਨ ਹੋਣਾ ਹੈ? ਅਸੀਂ ਉਹਨਾਂ ਚਾਲੀ ਮੁਕਤਿਆਂ ਨੂੰ ਯਾਦ ਕਰਦੇ ਹਾਂ, ਸਤਿਕਾਰ ਪਿਆਰ ਸ਼ਰਧਾ ਨਾਲ ਯਾਦ ਕਰਦੇ ਹਾਂ, ਤੇ ਅਸੀਂ ਉਸ ਪਿਆਰ ਨੂੰ ਬਰਕਰਾਰ ਰੱਖੀਏ, ਖੁਦ ਖੰਡੇ ਬਾਟੇ ਦੀ ਪੌਲ ਲਈਏ, ਗੁਰੂ ਵਾਲੇ ਬਣੀਏ, ਆਪ ਬਾਣੀ ਪੜ੍ਹੀਏ, ਗੁਰੂ ਪਾਤਸ਼ਾਹ ਦੇ ਲੜ ਲੱਗੀਏ, ਕੇਸਾਂ ਦੇ ਕਤਲ ਦਾ ਤਿਆਗ ਕਰੀਏ। ਜਿਹੜੇ ਆਪ ਬੇਦਾਵੇ ਲਿਖੇ ਫਿਰਦੇ ਆ ਨਾ ਅਸੀਂ, ਉਹ ਬੇਦਾਵੇ ਵੀ ਪਾੜ ਦਈਏ। ਜਿਹੜਾ ਇਹ ਦਿਲ ਨਿਤਨੇਮ ਤੋਂ ਬਾਗੀ ਹੋ ਜਾਂਦਾ ਹੈ, ਇਹ ਦਿਲ ਜਿਹੜਾ ਕਈ ਵਾਰੀ ਬੇਈਮਾਨ ਹੋਇਆ, ਇੱਧਰ ਨੂੰ ਮੂੰਹ ਨਹੀਂ ਨਾ ਕਰਦਾ, ਇਹਨੂੰ ਆਖੀਏ ਵੀ ਬੇਦਾਵੇ ਤੂੰ ਵੀ ਪਾੜ ਦੇ, ਤੂੰ ਵੀ ਗੁਰੂ ਪਾਤਸ਼ਾਹ ਦੇ ਲੜ ਲੱਗ ਜਾ, ਇਸ ਜੀਵਨ ਨੂੰ ਮੁਕਤ ਕਰ ਲੈ। ਤੇ ਗੁਰੂ ਪਾਤਸ਼ਾਹ ਮੁਕਤੀ ਦੀ ਜੁਗਤ ਸਿਖਾਉਂਦੇ ਨੇ ਸਿੱਖਾਂ ਨੂੰ।